ਓਏ ਹੁਣ ਦੇ ਦੇ, ਘੰਟਾ ਹੋ ਗਿਆ ਗਈ ਨੂੰ।
ਮਰ ਜਾਣਿਆ, ਨਾ ਵੀ ਲੈ ਦਿਆ ਕਰ ਵੀ ਮੈਂ ਚਾਹ ਝੁਲਸਣੀ ਹੈਗੀ, ਸਾਰਾ ਦਿਨ ਆਇਆ ਵਾ ਤਵਾ ਬੋਲਦਾ ਰਹਿਣਾ।
ਹੋਰ ਚਾਹ ਨੂੰ ਤਾਂ ਬੋਲ ਮਾਰੀਆਂ ਨੇ ਹੋਰ।
ਵੇਲੇ ਲੁੱਟੇ ਨਜ਼ਾਰੇ ਹੋ ਚੜ੍ਹਦੀ ਅੱਖੀਆਂ ਓਹਲੇ ਨੀ ਕਿੱਥੇ ਮਰ ਗਈ। ਕਹਿੰਦਾ ਕਿ ਨਵੀਂ ਲਿਆਤੀ ਆ ਭਰਜਾਈ ਤੇਰੇ ਵਾਸਤੇ ਸਕੂਟਰੀ, ਕੀ ਪਤਾ ਫਿਰ ਘਿਓ ਵੱਧ ਪਾ ਦੇ, ਮੱਖਣੀ ਮੱਖਣੀ ਲੈ ਲੈ ਨਜ਼ਾਰੇ। ਲੈ ਕੈਲੇ ਮਨ ਸਾਲੀ ਪਈਆ ਭਰਜਾਈ ਤਾਂ।
ਤੇ ਸੰਗ ਸ਼ਰਮ ਹੈਗੀ ਆ ਵੀ ਕਿਸੇ ਦੇ ਘਰੇ ਕਿਵੇਂ ਜਾਂਦੇ ਆ, ਪਹਿਲਾਂ ਆਵਾਜ਼ ਮਾਰੀ ਦੀ ਹੈਗੀ।
ਐ ਚੋ ਕੈਲਾ ਤਾਂ ਕਹਿੰਦੇ ਸੀ ਕੱਬੀਆਂ ਕੱਬੀਆਂ, ਤਾਂ ਭਰਿੰਡੀ ਲਈ ਬੈਠਾ
ਓ ਤੈਂ ਸੇ ਤੋਂ ਅੰਬ ਲੈਣੇ ਆ? ਤੂੰ ਮੈਨੂੰ ਐਂ ਦੱਸ ਦੇ ਤੂੰ ਹੈ ਕੌਣ ਆ? ਚੱਕ ਕੇ ਨਹੀਂ ਇਹ ਕੀ ਚੱਕੀ ਫਿਰਦਾਂਗੇ ਵੀ ਤੂੰ ਲੱਗਦਾ ਤਾਂ ਮੈਨੂੰ ਉਹਦੇ ਵਾਂਗੂ ਆ ਜਿਵੇਂ ਕੋਈ
ਕਿਲੋਮੀਟਰ ਦੂਰ ਇਹਦੇ ਮਾਰਾ ਗਿਆ ਮਹਾ ਭਰਜਾਈ। ਉਹ ਤੂੰ ਇਹ ਸਿਉਣੇ ਦੀ ਆ, ਪਿਓਰ ਦੀ। ਮੈਨੂੰ ਪਤਾ ਸੀ, ਮੈਨੂੰ ਪਤਾ ਜਨਾਨੀ ਦੀ ਨਬਜ ਦਾ।
ਨਹੀਂ ਹੈਗਾ, ਪਰ ਜੇਠ ਦੀਆਂ ਤਾਂ ਪੰਜੇ ਉਂਗਲਾਂ ਘਿਓ ਚ ਲੱਗਦੀਆਂ ਨੇ ਮੈਨੂੰ। ਲੈ ਸੋਨੇ ਦੀ ਚੈਨ ਮੇਰੇ ਵਾਸਤੇ ਲੈ ਕੇ ਆਇਆ। ਨਾ ਇਹਨੂੰ ਮਰ ਜਾਣੇ ਨੂੰ ਕਿਵੇਂ ਪਤਾ ਲੱਗ ਗਿਆ ਵੀ ਇਹਦੇ ਭਾਈ ਤੋਂ ਨਾ ਨਿਕੰਮੇ ਤੋਂ ਕੁਛ ਨਹੀਂ ਹੋਇਆ ਹਜੇ ਤੱਕ। ਇਹ ਤੋਂ ਤਾਂ ਨਾ ਮੈਨੂੰ ਚਾਂਦੀ ਦੀਆਂ ਚੂੜੀਆਂ ਵੀ ਨਹੀਂ ਕਰਾ ਕੇ ਦਿੱਤੀਆਂ ਗਈਆਂ ਹੈਗੀਆਂ। ਜੇ ਕਿਤੇ ਜੇਠ ਨਾਲ ਮੇਰੀ ਕੁੰਡੀ ਅੜ ਗਈ ਫੇਰ ਤਾਂ ਬਸ ਵਾਰੇ ਨਿਆਰੇ ਹੋ ਜਾਣਗੇ।
ਚੜ੍ਹਦੀ ਜਮਾਨੀ ਵੇਲੇ ਲੁੱਟੇ ਨਜ਼ਾਰੇ ਹੋ ਚੜ੍ਹਦੀ ਜਮਾਨੀ ਵਾਲੇ ਲੁੱਟੇ ਨਜ਼ਾਰੇ, ਬੁੱਢੇ ਹੋ ਕੇ ਹੱਡ ਹੋ ਗਏ ਪੋਲੇ ਨੀ ਤੂੰ ਕਿੱਥੇ ਮਰ ਗਈ, ਮਰ ਗਈ ਅੱਖੀਆਂ ਓਹਲੇ ਨੀ ਕਿੱਥੇ ਮਰ ਗਈ। ਸੱਜਰੇ ਦਾ ਕੋਈ ਦੀਨ ਨਹੀਂ, ਮੈਨੂੰ ਗੋਡੇ ਗੋਡੇ ਚਾਅ ਹੋ ਗਿਆ ਹੈ। ਕੇਲੇ ਨੇ ਵਿਆਹ ਕਰਵਾਇਆ, ਪਿੰਡ ਦੇ ਲੋਕ ਕਹਿੰਦੇ ਰੰਨ ਵੀ ਪਤੰਦਰ ਨੇ ਨਾ ਬਾਹਲੀ ਕੱਬੀ ਲਿਆਤੀ ਆ। ਰੱਬ ਕਰੇ ਜੇ ਕਿਤੇ ਮੇਲ ਹੋ ਗਏ, ਸਾਡਾ ਤਾਂ ਘਰ ਵਸ ਜੂ। ਕਹਿਣ ਦੇਣ ਦੀ ਗੱਲ ਆ ਹੈ, ਫੇਰ ਵੀ ਆਪਾਂ ਠੇਕੇਦਾਰ ਬੰਦੇ, ਵੱਡੇ ਵੱਡੇ ਠੇਕੇ ਲੈ ਲਏ ਹੈ। ਐਂ ਕਹਿੰਦਾ ਕਿ ਨਵੀਂ ਲਿਆਤੀ ਆ ਭਰਜਾਈ ਤੇਰੇ ਵਾਸਤੇ ਸਕੂਟਰੀ, ਕੀ ਪਤਾ ਫਿਰ ਘਿਓ ਵੱਧ ਪਾ ਦੇ, ਮੱਖਣੀ ਮੱਖਣੀ ਲੈ ਲੈ ਨਜ਼ਾਰੇ। ਕੈਲੇ ਕੈਲੇ ਨਾ ਯਾਰ, ਕੈਲਾਂ ਤਾਂ ਹੈ ਨੀ। ਆਏ ਹਾਏ ਹਾਏ ਹਾਏ, ਉਹ ਲੈ ਥੋਡੀ ਉਹ ਭਾਂ ਨੂੰ ਲੱਤਾਂ ਨਸਾਲੀ ਪਈ ਆ ਭਰਜਾਈ ਤਾਂ।
ਇਹ ਕਿਹੜਾ ਆ ਗਿਆ ਇਹ ਜੇ ਵੇਲੇ ਚੱਕ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਪਰ ਚੱਕ ਕੇ ਮੂੰਹ ਆਈ ਤੁਰਿਆ ਆਉਣਾ, ਮਾੜੀ ਮੋਟੀ ਸੰਗ ਸ਼ਰਮ ਹੈਗੀ ਆ ਵੀ ਕਿਸੇ ਦੇ ਘਰੇ ਕਿਵੇਂ ਜਾਂਦੇ ਆ, ਪਹਿਲਾਂ ਆਵਾਜ਼ ਮਾਰੀ ਦੀ ਹੈਗੀ।
ਐ ਚੋ ਕੈਲਾ ਤਾਂ ਕਹਿੰਦੇ ਸੀ ਕੱਬੀਆਂ ਕੱਬੀਆਂ, ਤਾਂ ਭਰਿੰਡੀ ਲਈ ਬੈਠਾਂਗਾ। ਹੋਰ ਬਈ ਸਹਿਤਾ ਸੁੱਤਾ ਕਾਇਮ ਆ, ਹੱਡ ਭੱਜਦੇ ਆ ਕਿ ਮੈਟਰੋ ਮੰਗੂ?
ਤੈਂ ਸੇ ਤੋਂ ਅੰਬ ਲੈਣੇ ਆ? ਤੂੰ ਮੈਨੂੰ ਐਂ ਦੱਸ ਦੇ ਤੂੰ ਹੈ ਕੌਣ ਆ? ਚੱਕ ਕੇ ਮੂੰਹ ਤੀਵੀਂ ਦੇ ਮੰਜੇ ਤੇ ਬੈਠੀ ਜਾਨਾਗਾ, ਤੈਨੂੰ ਮੱਤ ਦਿੱਤੀ ਨੀ ਗੀ ਕਿਸੇ ਨੇ?
ਮੱਤਾ ਮੱਤਾ ਤਾਂ ਤੈਨੂੰ ਵੀ ਦੇ ਦੂੰ ਮੈਂ, ਤੂੰ ਪਾਣੀ ਪੂਣੀ ਨਹੀਂ ਪੁੱਛਿਆ ਵਾਸਤਾ ਨਹੀਂ।
ਹਾਏ ਮਰ ਜਾਣਾ, ਤਾਂ ਕਿੰਨਾ।
ਮੈਂ ਤਾਂ ਗੁਣੇ ਤੇਰਾ ਜੇਠਾਂ ਠੇਕੇਦਾਰ।
ਅੱਛਾ, ਪਰ ਮੈਨੂੰ ਤਾਂ ਦੱਸਿਆ ਨਹੀਂ ਹੈਗਾ ਕਦੇ ਤੇਰੇ ਬਾਈ ਨੇ ਵੀ ਮੇਰਾ ਭਾਈ ਵੀ ਹੈਗਾ ਇੱਕ ਹੋਰ।
ਹਾਂ, ਦੱਸਿਆ ਨੀ ਕੇਲੇ ਨੇ। ਇਹ ਮੇਰਾ ਸਾਲਕੜਾ ਜਿਹੜਾ ਹੈ ਇੱਕ ਇੱਕ ਜੇ ਕਰਦਾ ਰਹਿੰਦਾ ਨਾ, ਇਹੀ ਪਟੂਗਾ।
ਹਾਂ,
ਮੈਂ ਤਾਂ ਬਾਹਰ ਰਹਿਣਾ।
ਬਾਹਰ ਕਿਹੜਾ ਤੂੰ ਬਲੈਤ 'ਚ ਰਹਿਣਾ ਰਹਿੰਦਾ?
ਉਹ ਬਲੈਤੀ ਗਿਆ ਹੋਇਆ ਸੀ, ਵੱਡੇ ਵੱਡੇ ਠੇਕੇ ਲੈਤੇ ਆਪਣੇ।
ਤੇ ਫਿਰ ਇੱਥੇ ਕੀ ਮਿਰਚਾਂ ਪੀਸਣ ਆਇਆਗਾ? ਉੱਥੇ ਨਹੀਂ ਰਹੀਦਾ ਤੇਰੇ ਤੋਂ।
ਉਹ ਮੈਂ ਤਾਂ ਤੈਨੂੰ ਮਿਲਣ ਆ ਗਿਆ, ਮੈਂ ਕਿਹਾ ਭਰਜਾਈ ਤਾਂ ਦੇਖ ਆਈਏ।
ਭਰਜਾਈ ਤਾਂ ਦੇਖ ਆਈਏ ਨਾਲੇ ਹੋਰ।
ਯਾਦ ਆ ਗਈ, ਮੈਂ ਕਿਹਾ ਕਹੇ ਜੀ ਆ, ਦੇਖ ਤਾਂ ਲਈ ਉਹਦੇ ਹੱਥ ਦੀ ਖਾ ਕੇ, ਕੀ ਪਤਾ ਖੋੜੇ ਉਮਰ ਵੱਧ ਜੇ 10-20 ਸਾਲ।
ਆ ਛੜਿਆਂ ਦੀ ਉਮਰ ਤਾਂ ਊਂ ਹੀ ਬਥੇਰੀ ਵੱਡੀ ਹੁੰਦੀ ਹੈਗੀ।
ਸੜਿਆਂ ਦੀ ਤਾਂ ਕਾਹਦੀ ਉਮਰ ਹੈਗੀ, ਤੈਨੂੰ ਐਵੇਂ ਲੱਗਦਾਗਾ ਆਥਣੇ ਜੇ ਤੜਕੇ ਜਾਂ ਝਾਕਣਾ ਪੈਂਦਾ ਕੋਨੇ ਜਾਂ ਕੰਨੀ ਵੀ ਕੋਈ ਠਾਊਗੀ ਠਾਊਗੀ।
ਨਾ ਫਿਰ ਜਦੋਂ ਮੇਰੀ ਗੱਲ ਸੁਣ, ਤੂੰ ਬਾਹਰ ਗਿਆ ਹੋਇਆ ਚੰਗਾ, ਤੇਰੇ ਕੋਲੇ ਪੈਸਾ ਧੇਲਾ ਤੇ ਤੇਰੇ ਤੋਂ ਵਿਆਹ ਨਹੀਂ ਕਰਾਈਦਾਗਾ?
ਗਰਮ ਹੈ, ਗਰਮ ਹੈ, ਗਰਮ ਹੈ।
ਕਿਉਂ ਤੀਵੀਆਂ ਦੇ ਸਵਾਦ ਲੈਂਦਾ ਫਿਰਦਾ ਰਹਿਣਾ ਗਾ?
ਉਹ ਵਿਆਹ ਤਾਂ ਆਇਆ ਭਰਜਾਈ, ਕੋਈ ਹਾਣ ਪਰਵਾਨ ਦੀ ਮਿਲੇ ਮੋਹ ਪਿਆਰ ਕਰਨ ਵਾਲੀ ਫੇਰ ਹੀ ਕਰਾਵਾਂਗੇ।
ਨਾ ਮਰ ਜਾਣਾ, ਧੌਲਾ ਝੱਟ ਆਇਆ ਪਿਆ, ਹੁਣ ਹਾਣ ਪ੍ਰਵਾਨ ਦੀ ਭਾਲਦਾ, ਜਦੋਂ ਕਰਵਾਉਣ ਦਾ ਟਾਈਮ ਸੀ।
ਉਹ ਆਏ ਨੀ, ਉਹ ਤੂੰ ਤਾਂ ਦੂਜੇ ਲੋਟ ਲੈ ਗਈ ਵੀ ਕੋਈ ਸਮਝਣ ਵਾਲੀ ਮੋਹ ਪਿਆਰ ਕਰਨ ਵਾਲੀ ਮਿਲੇ ਨਾ, ਕੋਈ ਚੀਪੀ ਨਾ ਧਰ ਜੇ, ਐਂ ਡਰ ਲੱਗਦਾ ਹੈ।
ਆ ਤੁਹਾਡੇ ਬੰਦਿਆਂ 'ਚ ਨਾ ਆਹੀ ਘਾਟ ਹੁੰਦੀ ਹੈ, ਇਹਦੇ ਕਰਕੇ ਬੰਦਿਆਂ ਦੇ ਘਰ ਪੱਟੇ ਜਾਂਦੇ ਹੈਗੇ, ਫਿਰ ਕਹਿ ਦਿੰਦੇ ਆ ਸਾਡੀ ਤਾਂ ਤੀਵੀਂ ਮਾੜੀ ਸੀਗੀ।
ਕਿਉਂ ਖੜ ਜਾ। ਉਹ ਮੇਰੇ ਲੰਮੇ ਸਾਰੇ ਹੱਲ ਆ ਭਰਜਾਈ, ਗੁੱਸਾ ਕਾਹਨੂੰ ਕਰਦੀਆਂ? ਮੈਂ ਤਾਂ ਮਸਾਂ ਪਹਿਲਾਂ ਤਾਂ 100 ਕਿਲੋਮੀਟਰ ਦੂਰ ਇਹਦੇ ਮਾਰਾ ਗਿਆ, ਮਹਾਂ ਭਰਜਾਈ ਉਹ ਤੂੰ ਖੋਲ ਕੇ ਤਾਂ ਦੇਖ ਲੈ, ਤਿਤਲੀ ਵਾਂਗੂ ਉੱਡੇਂਗੀ, ਜਿਵੇਂ ਫੁੱਲਾਂ ਤੇ ਉੱਡਦੀ ਹੁੰਦੀਆਂ ਨਾ ਐਂ ਕਰਕੇ ਉਵੇਂ ਉੱਡੇਂਗੀ।
ਨਾ ਇਹ ਕੀ ਚੱਕੀ ਫਿਰਦਾਂਗੇ ਵੀ ਤੂੰ ਟਾਈਮ ਪੀਸ ਜਾਂ
ਟਾਈਮ ਵੀ ਸੀ ਦੱਸਦੀ ਐ। ਲੈ
ਲੱਗਦਾ ਤਾਂ ਮੈਨੂੰ ਉਹਦੇ ਵਾਂਗੂ ਆ ਜਿਵੇਂ ਕੋਈ।
ਇਹ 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 ਸਿਉਣੇ ਦੀ ਆ, ਪਿਓਰ ਦੀ। ਮੈਨੂੰ ਪਤਾ ਸੀ, ਮੈਨੂੰ ਪਤਾ ਜਨਾਨੀ ਦੀ ਨਬਜ ਦਾ।
ਮੈਂ ਉਹਨਾਂ ਚੋਂ ਨਹੀਂ ਹੈਗੀ ਕਿ ਜਨਾਨੀ ਦੀ ਨਬਜ ਤਾਂ ਤੂੰ ਪੜ੍ਹ ਲੈਣਾ, ਪਰ ਤੂੰ ਹਜੇ ਤੱਕ ਮੇਰੀ ਨਬਜ ਵੀ ਨਹੀਂ ਪੜ੍ਹੀ।
ਹੈਂ ਆਏ ਨੀ ਓਹੋ
ਤੂੰ ਮੈਨੂੰ ਐਂ ਦੱਸ, ਇਹ ਕਿਹੜੀ ਕੰਜਰੀ ਵਾਸਤੇ ਲਈ ਫਿਰਦਾਂਗਾ ਤੂੰ?
ਹੈਂ, ਗਾਲ ਤਾਂ ਨਾ ਕੱਢ, ਤੇਰੀ ਐ।
ਕਰਾ ਕੇ ਕਿਹਦੇ ਵਾਸਤੇ ਲਿਆਇਆ? ਹਾਈ ਤੂੰ ਗਾਲਾਂ ਦੇ ਲਾਇਕ ਆ, ਹਜੇ ਮੈਨੂੰ ਕਹਿੰਦਾ ਗਾਲ ਨਾ ਕੱਢ।
ਕਿਉਂ, ਮੈਂ ਕੀ ਕਰਤਾ ਹੁਣ?
ਪਹਿਲਾਂ ਤਾਂ ਤੂੰ ਗੁੱਸਾ ਮੈਨੂੰ ਤੂੰ ਆਈਂ ਚੜਾਤਾ ਕੇ ਸਿੱਧਾ ਆ ਕੇ ਇੱਥੇ ਮੇਰੇ ਉੱਤੇ ਆ ਗਿਆ ਜਮਾ।
ਹਾਂ
ਆਵਾਜ਼ ਤਾਂ ਮਾਰ ਸਕਦਾ ਸੀ, ਆ ਮੂੰਹ ਤਾਂ ਦਿੱਤਾ ਰੱਬ ਨੇ ਬੋਲਣ ਨੂੰ।
ਮੈਂ ਤਾਂ ਕਹਿਣਾ ਕਹਿਣਾ ਕਰੀ ਜਾਂਦਾ, ਮੇਰਾ ਤਾਂ ਹਲਕ ਵੀ ਸੁੱਕ ਗਿਆ। ਹੈਂ ਉਹ ਆ, ਉਹ ਆ ਤੇਰੇ ਵਾਸਤੇ ਆਏ ਸਿਉਣੇ ਦੀ ਕਰਾ ਕੇ ਲਿਆਤੀ ਆ।
ਹਲਕ ਹੀ ਸੁੱਕਿਆ ਤੇਰਾ, ਹਜੇ ਕੁਛ ਹੋਰ ਨਹੀਂ ਸੁੱਕਿਆ। ਜਦੋਂ ਤੇਰੇ ਹਲਕ 'ਚ ਡੰਡਾ ਦਿੱਤਾ ਉਦੋਂ ਪਤਾ ਲੱਗੂ। ਨਾ ਮੈਨੂੰ ਆ ਤੇਰੀ ਇਹਦੀ ਲੋੜ ਨਹੀਂ ਹੈਗੀ।
ਕਿਉਂ?
ਹਾਂ ਬਸ ਮੈਂ ਤਾਂ ਆਪਦੇ ਘਰੇ ਐਵੇਂ ਚੰਗੀ ਆ।
ਓਹੋ, ਨਾਲੇ ਤਾਂ ਗੱਲ ਸੁਣਨਾ, ਮਖਾਂ ਚੱਲ ਲਿਆ ਦਾਣਿਆਂ ਲਿਆ ਦਾਣਿਆਂ, ਇੰਨੇ ਪੈਸੇ ਕਿੱਥੇ ਲਿਜਾਣੇ ਆ, ਭਰਜਾਈ ਦੇ ਕੰਮ ਆ ਜਾਣਗੇ। ਤੂੰ ਤਾਂ ਦੂਜੇ ਲੋਟ ਹੋ ਗਈ।
ਕੋਈ ਨਾ ਕੋਈ ਨਾ, ਮੇਰਾ ਬੰਦਾ ਹੈਗਾ ਨਾ ਹਜੇ, ਹੈਗਾ ਗਾ ਮੇਰੇ ਸਾਰੇ ਸ਼ੌਂਕ।
ਕਿਉਂ ਮੈਂ ਪਸ਼ੂ ਆਂਗਾ, ਮੈਂ ਬੰਦਾ ਨਹੀਂ ਹੈਗਾ?
ਫਿਰ ਤੂੰ ਆਪਦੀ ਤੀਵੀਂ ਨੂੰ ਕਰਾ ਕੇ ਦੇ, ਮੇਰੇ ਵਾਸਤੇ ਕਿੱਧਰ?
ਹੈਂ ਉਹ ਤੀਵੀਂ ਜੇ ਹੋ ਫੇਰ ਹੀ ਐ।
ਕੋਈ ਨਾ ਆ ਜਾਂਦੇ, ਦੱਸੂ ਤੇਰੇ ਬਾਈ ਨੂੰ ਵੀ ਆਹ ਦੇਖ ਲੈ ਇਹ ਜਿਹੇ ਲੱਛਣ ਕਰਦਾ।
ਕਿਹਨੂੰ?
ਤੂੰ ਕਹਿੰਦਾ ਸੀ
ਓਏ ਉਹ ਤਾਂ ਬਾਲਾ ਖੁਸ਼ ਹੋਊਗਾ ਵੀ ਜਨਾਨੀ ਨੂੰ, ਮੇਰੀ ਜਨਾਨੀ ਨੂੰ ਲਿਆ ਤਾਂ ਇਹ।
ਤੈਨੂੰ ਲੱਗਦਾ ਖੁਸ਼ ਹੋਊਗਾ, ਜਦੋਂ ਉਹਦੇ ਪਏ ਨਾ ਛਿੱਤਰ, ਉਹ ਤੇ ਦੋਵੇਂ ਹੱਥ ਜੋੜੂਗਾ ਤੇਰੇ ਮੂਹਰੇ ਵੀ ਬਾਈ ਸਾਡੇ ਘਰੋਂ ਵਗ ਜਾ। ਹਜੇ ਤੈਨੂੰ ਪਤਾ ਨਹੀਂ ਹੈਗਾ ਮੇਰੇ ਸੁਭਾਅ ਦਾ।
ਮੈਨੂੰ ਯਾਰ ਗੜਬੜ ਜੀ ਲੱਗਦੀ ਐ, ਚੱਕਰ ਕੀ ਐ?
ਨਾਲੇ ਤੂੰ ਮੈਨੂੰ ਐਂ ਦੱਸ, ਚਾਹ ਦੀ ਘੁੱਟ ਪੀਣੀ ਹੈ ਪਈ ਨਹੀਂ ਇੱਥੋਂ ਤੁਰਦਾ ਲੱਗ। ਮੈਨੂੰ ਨਹੀਂ ਇਹਦੀਆਂ ਗੱਲਾਂ ਪਸੰਦ ਆਈਆਂ। ਆਹ ਚੱਕ ਆਪਦੀ ਚੈਨ ਜੀ, ਚਾਹ ਬਣਾ ਕੇ ਲਿਆ ਕੇ ਦਿੰਨੀ ਆ।
ਉਰੇ ਤਾਂ ਮੈਂ ਤੈਨੂੰ ਐਂ ਕਹਿਣਾ, ਲੜਦਾ ਲੁੜਦਾ ਤੇਰੇ ਨਾਲ ਅਕੇਲਾ
ਹਾਂ
ਸਿਆਣੇ ਕਹਿੰਦੇ ਹੁੰਦੇ ਆ, ਜਿਹੜੀ ਜਨਾਨੀ ਬਾਹਲੀ ਜੀ ਘਾਬਰਦੀ ਹੋਵੇ ਉਹ ਖੁਸ਼ ਨਹੀਂ ਹੁੰਦੀ, ਉਹਦੇ ਕੋਈ ਘਰੇ ਚੱਲਦੀ ਹੁੰਦੀ ਆ ਉਨੀ ਕੀ।
ਮੈਨੂੰ ਐਂ ਲੱਗਦਾ ਸ਼ੱਕ ਵੀ ਤੂੰ ਸਾਡੇ ਘਰ ਦਾ ਭੇਤ ਲੈਣ ਆਇਆ ਕਿ ਦੁੱਖ ਸੁੱਖ ਕਰਨਾ ਕਿ ਸਾਨੂੰ ਮਿਲਣ ਆਇਆਗਾ।
ਉਹ ਸੱਜਣੀਏ, ਓਏ ਮੇਰਾ ਘਰ ਹੀ ਐ ਇਹ।
ਤੇਰਾ ਘਰ ਪਹਿਲਾਂ ਸੀਗਾ, ਹੁਣ ਤੇਰਾ ਘਰ ਨਹੀਂ ਹੈਗਾ। ਹੁਣ ਇਸ ਘਰ ਦੀ ਮਾਲਕਣ ਮੈਂ ਆ, ਮੈਂ ਇਸ ਘਰ 'ਚ ਵਿਆਹ ਕੇ ਆਈ ਹੋਈ ਨਾ।
ਕਿਉਂ? ਮਾਲਕਣ ਤਾਂ ਹੁਣ ਵੀ ਤੂੰ ਹੀ ਆ, ਤੂੰ ਤਾਂ ਉਹੀ ਮੈਂ ਮੈਂ ਕਰੀ ਜਾਂਦਾ, ਮੈਂ ਤਾਂ ਸਾਂਝਾ ਟੱਬਰ ਦਾ।
ਮੈਂ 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 ਕਰੀ ਜਾਂਦੀ ਹਾਂ, ਤੂੰ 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 ਕਰੀ ਜਾਂਦਾ ਹੈਗਾ। ਤੂੰ ਮੇਰੀ ਕੋਈ ਗੱਲ ਸੁਣਦਾ ਹੀ ਨਹੀਂ ਹੈਗਾ, ਨਾ ਕੋਈ ਰਾਹ ਪਾਉਣਾਗਾ।
ਪਰ ਮੈਂ ਤੈਨੂੰ ਉਹੀ ਤਾਂ ਮੇਰੇ ਤੇਰੇ ਚ ਕੀ ਵੰਡਿਆ?
ਵੰਡਿਆ ਤਾਂ ਬਥੇਰਾ ਕੁਛ ਆ, ਜਿਹੜਾ ਮੇਰਾ ਬੰਦਾ ਉਹਦੀ ਜਗ੍ਹਾ ਤੂੰ ਕਦੇ ਨਹੀਂ ਲੈ ਸਕਦਾ। ਜੇਠ ਹੈ ਨਾ, ਜੇਠ ਬਣ ਕੇ ਰਹਿ, ਹੋਰ ਨਾ ਮੇਰੇ ਤੋਂ ਉੱਚੀ ਨੀਵੀਂ ਕਰਾ ਲਈ।
ਉਹਦੀ ਜਗ੍ਹਾ ਕਾਹਤੋਂ ਨਹੀਂ ਲੈ ਸਕਦਾ ਹੈਂ?
ਮੈਂ ਕਹਿੰਦੀ ਹਾਂ, ਤੂੰ ਮੇਰਾ ਬਲੱਡ ਨਾ ਨਾ ਵਧਾਈ ਜਾ, ਨਾ ਵਧਾਈ ਜਾ। ਮੈਂ ਪਹਿਲਾਂ ਹੀ ਦੁਖੀ ਆਂਗੀ ਤੇ ਕਿਤੇ ਹੋਰ ਗੁੱਸਾ ਤੇਰੇ ਤੇ ਲੈ ਜੇ। ਤੂੰ ਚਾਹ ਪੀਣੀ ਆ? ਤੈਨੂੰ ਚਾਹ ਦੀ ਬਾਟੀ ਬਣਾ ਕੇ ਲਿਆ ਕੇ ਦਿੰਨੀ ਆ, ਇਦੋਂ ਬਾਅਦ ਆਪਦਾ ਤੁਰਦਾ ਲੱਗ।
ਨਾ ਮੈਂ ਤਾਂ ਰਹੂੰ ਇੱਥੇ।
ਕੋਈ ਨਾ, ਆ ਜਾਂਦੇ, ਮੈਂ ਕਰਦੀ ਉਹਨੂੰ ਫੋਨ। ਲੈ ਆਪ ਹੀ ਆ ਗਿਆ ਉਹ ਤਾਂ।
ਉਹ ਕੀ ਹੋ ਗਿਆ?
ਉਹ ਕਿਵੇਂ ਆ ਕੇਲਿਆ ਪਤੰਦਰ ਐ ਓਏ ਕੰਜਰ ਦਾ ਕੀ ਕਰ ਰੱਖਿਆ?
ਓਏ ਠੀਕ ਹੈ, ਤੂੰ ਕਦੋਂ ਆ ਗਿਆ? ਓਏ ਕੀ ਕਰਨਾ ਸੀਗਾ?
ਬਾਹਲੀ ਤੱਤੀ ਹੋਈ ਫਿਰਦੀ ਆ, ਇੰਨੀ ਗਰਮ ਆ, ਇੰਨੀ ਗਰਮ ਐ।
ਓਏ ਕੋਈ ਨਹੀਂ ਕੋਈ ਨਹੀਂ, ਬਹਿ ਜਾ ਤੂੰ, ਚਾਹ ਪਾਣੀ ਪੀ, ਮੈਂ ਕਹਿਣਾ।
ਮੁੜਕਾ ਦੇ ਕਿਵੇਂ ਲਿਆਇਆ ਮੈਨੂੰ ਇਹਨੇ, ਮੈਂ ਤਾਂ ਘਾਬਰ ਗਿਆ ਸੀ।
ਨਾ ਹੁਣ ਆਪਦੇ ਭਾਈ ਦਾ ਹੀ ਹਾਲ ਚਾਲ ਪੁੱਛੀ ਜਾਏਗਾ ਕਿ ਮੈਨੂੰ ਵੀ ਕੁਛ ਪੁੱਛੇਗਾ?
ਆ ਲਿਆ ਤੀ।
ਤੈਨੂੰ ਕੀ ਬੁਖਾਰ ਚੜ ਗਿਆ?
ਬੁਖਾਰ ਹੀ ਚੜ ਗਿਆ, ਸਿਰ ਤੜਕੇ ਦਾ ਦੁਖੀ ਜਾਂਦਾ। ਤੈਨੂੰ ਕਿਹਾ ਸੀ ਗੋਲੀਆਂ ਲਿਆ ਦੇ ਸਿਰ ਦੇ, 10 ਰੁਪਏ ਦਾ ਪੱਤਾ ਨਹੀਂ ਤੇਰੇ ਤੋਂ ਲਿਆਂਦਾ ਗਿਆ।
ਓਏ ਡਾਕਟਰ ਦੀ ਦੁਕਾਨ ਗਲ ਦੀ ਬੰਦ ਸੀ।
ਮੇਰੇ ਵਾਰੀ ਤਾਂ ਸਾਰਿਆਂ ਦਾ ਬੇੜਾ ਬੈਠ ਜਾਂਦਾਗਾ।
ਡੁੱਬ ਜਾ ਓਏ,
ਓਏ ਕੋਈ ਬੰਦਾ ਵੀ ਦੇਖ ਲਿਆ ਕਰ, ਮਸਾਂ ਰਿਸ਼ਤੇਦਾਰ ਆਏ, ਹੱਥ ਤੇ ਹੱਥ ਮਾਰ ਮਾਰ ਮੈਨੂੰ ਦੱਸੀ ਜਾਨੀ ਐ।
ਡੁੱਬ ਜਾ ਮੇਰਾ ਸਾਲ ਕਿਹੜੇ ਕਿ ਗੋਲੀ ਨਹੀਂ ਲਿਆਉਂਦਾ ਓਏ। ਹੈਂ
ਬੰਦਾ ਦੇਖਣ ਨੂੰ ਇਹ ਕਿ ਜੱਜ ਲੱਗਿਆ ਹੋਇਆਗਾ, ਤੇਰਾ ਹੀ ਭਾਈ ਆ, ਜਿਹੇ ਜੇ ਧੱਕੇ ਤੂੰ ਖਾਨਾ ਉਹ ਜੇ ਧੱਕੇ ਇਹ ਖਾਂਦਾ ਹੋਊਗਾ।
ਓਏ ਚੰਗਾ ਬਾਬਾ ਗੁਰੂ, ਬਣਾ ਲਾ ਚਾਹ।
ਨਾ ਮੇਰੀ ਤਾਂ ਐਡੀ ਵੱਡੀ ਕੋਠੀ ਆ।
ਆਹੋ, ਤੇਰੀ ਇੱਜ਼ਤ ਦੇ ਤਾਂ ਝੰਡੇ ਝੂਲਦੇ ਆ ਪਿੰਡ 'ਚ। ਪਿੰਡ ਦੀਆਂ ਬੁੜੀਆਂ ਮੇਰੇ ਕੋਲੇ ਗੱਲਾਂ ਕਰਦੀਆਂ ਹੁੰਦੀਆਂ ਵੀ ਕੁੜੇ ਤੇਰੇ ਇੱਕ ਜੇਠ ਸੀਗਾ ਪਹਿਲਾਂ, ਬਥੇਰੇ ਉਹਨੇ ਕੰਮ ਇੱਥੇ ਕਰੇ ਹੈਗੇ।
ਓਏ ਹੁਣ ਲੈਕਚਰ ਕਰੀ ਜਾਵੇਂਗੀ।
ਤੀਵੀਆਂ ਨੂੰ ਦੇਖਿਆ ਜਿਹੜੇ ਗੰਦੀ ਨਜ਼ਰ ਨਾਲ। ਸੱਪ ਤਾਂ ਮੇਰੇ ਕੋਲੇ ਬਹਿ ਜਾ, ਹੋਰ ਛੱਲ ਨਾ ਲਹਾ ਲਈ ਮੇਰੇ ਤੋਂ।
ਲੈ ਉਹ ਕਿਸੇ ਨੇ ਉਹੀ ਕਹਿਤਾ ਭਰਜਾਈ,
ਉਹ ਕੰਜਰ ਦੀ ਨੇ ਕਮਰਾ ਚੱਕਤਾ ਇਹਨੇ ਤਾਂ, ਚਾਹ ਬਣਾ ਲੈ।
ਐ ਉਹੀ ਕਹਿ ਲਿਆ।
ਓਏ ਹਾਂ,
ਮੇਰਾ ਸਾਲ ਕਿਹੜਾ ਲਿਆਉਣੀ ਸੀ ਕੋਈ ਚੱਜ ਦੀ ਲਿਆਉਂਦੀ, ਕੋਈ ਰੋਟੀ ਟੁੱਕ ਤਾਂ ਦੇ ਦਿੰਦੀ ਆਪਾਂ ਨੂੰ। ਤੂੰ ਤਾਂ ਆਹ ਕੀ ਕਹਿਰ ਕਮਾ ਲਿਆ, ਐ ਜੱਗੋ ਤੋਰਵੀਂ ਕਰਤੀ।
ਓਏ ਹੈਗੀ ਤਾਂ ਵਧੀਆ ਕੰਜਰ ਦੀ ਨੂੰ ਪਤਾ ਨਹੀਂ ਬਲੱਡ ਵੱਧ ਜਾਂਦਾ, ਪਤਾ ਨਹੀਂ ਕੀ ਹੋ ਜਾਂਦਾ, ਪਤਾ ਨਹੀਂ ਕੋਈ ਭੂਤ ਬੜਾ ਇਹਦੇ ਵਿੱਚ, ਇੱਕੇ ਲੱਗਦੀ ਚੱਲ ਪੈਂਦੀ ਏ।
ਐ ਓਏ ਤੂੰ ਦਵਾਈ ਬੁੱਟੀ ਵੀ ਨਹੀਂ ਦਵਾਉਂਦਾ ਹੈਗਾ ਚੱਜ ਨਾਲ ਯਾਰ ਇਹਨੂੰ।
ਓਏ ਕੀ ਐ ਯਾਰ, ਦਿਮਾਗ ਖਾ ਲਿਆ ਮੇਰਾ ਤਾਂ। ਓਏ ਇਹਨਾਂ ਨੂੰ ਤਾਂ ਕਿੰਨੀ ਦਵਾਈ ਦਵਾ ਦੇ ਫਿਰ ਵੀ ਲੱਤ ਉੱਤੇ ਹੀ ਰੱਖਣੀ ਏ।
ਹੈਂ ਓਏ, ਹੈ ਕਿੱਥੋਂ ਦੀਆਂ ਓਏ ਇਹ?
ਓਏ ਬਸ ਤੂੰ ਬੋਲਣਾ, ਮੇਰਾ ਬੀਪੀ ਵਧਿਆ ਪਿਆ ਯਾਰ, ਆਪ ਹੀ ਪੁੱਛ ਲੈ ਕਿੱਥੋਂ ਦੀ ਆ ਜੀ।
ਮੇਰੇ ਨਾਲ ਤਾਂ ਘਾਬਰਦੀ ਬਾਹਲੀ ਆ, ਆਪ ਹੀ ਨਹੀਂ ਲੈਤਾ ਸੱਜਰੀ ਨੇ ਸਿਉਣੇ ਦੀਆਂ।
ਲਊ ਕਿ ਮੈਂ ਗਿਫਟਾਂ ਦੀ ਭੁੱਖੀ ਆ, ਉਹ ਮੇਰੇ ਕੋਲੇ ਹੈ ਹੀ ਨਹੀਂਗਾ।
ਨਾ ਉਹ ਮੈਨੂੰ ਪਤੀ ਆ ਕਹਿ ਲਿਆ ਤੇਰਾ ਪਤੀ ਆ, ਐਂ ਕਰੀ
ਅਰੇ ਘਰ ਚਾਹ ਪੀ ਕੇ ਬਾਗ ਜੀ, ਚਾਹ ਪਿਆਉਂਦੀ ਐ।
ਕਿ ਉਹ ਮੈਂ ਇੱਥੇ ਆ, ਮੈਂ ਤਾਂ ਸੱਜਰਾ ਏਸੀ ਵਾਲੇ ਚ ਜਾਨਾਗਾ।
ਏਸੀ ਉਹ ਹੁਣ ਲੜਪੂ ਤੇਰੇ ਨਾਲ, ਇਹ ਜਿਹੇ ਏਸੀ ਬਣਾਉਂਗੀ।
ਆ ਲੜ ਪਈ ਉਹਦੇ ਨਾਲ ਕਿਉਂ ਖੁਚੜੀ ਮੈਂ ਹੋਊਂਗਾ ਤੇ ਇੱਥੋਂ ਨਹੀਂ ਕੁਛ ਹੁੰਦਾ।
ਚੰਗਾ ਲੈ ਲੈ, ਤੂੰ ਵੀ ਛਾਪ ਪਾ ਕੇ ਗਈ ਸੱਜਣਾ। ਓਏ ਹੁਣ ਦੇ ਦੇ, ਘੰਟਾ ਹੋ ਗਿਆ ਗਈ ਨੂੰ। ਓਏ ਲਿਆ ਦੇ, ਕਿੱਥੇ ਮਰ ਗਈ?
ਨਾ ਮਰ ਜਾਣਿਆ, ਨਾ ਵੀ ਲੈ ਦਿਆ ਕਰ ਵੀ ਮੈਂ ਚਾਹ ਝੁਲਸਣੀ ਹੈਗੀ, ਸਾਰਾ ਦਿਨ ਆਇਆ ਬਾਤਾ ਵਾ ਬੋਲਦਾ ਰਹਿਣਾ।
ਹੋਰ ਚਾਹ ਨੂੰ ਤਾਂ ਬੋਲ ਮਾਰੀ ਨੇ, ਹੋਰ ਤੇਰੇ ਸਾਹਮਣੇ ਕੀ ਮਾਰੀ ਜਾਂਦਾ?
ਤੂੰ ਤਾਂ ਦੇ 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 ਲਾਈ ਆ, ਐਂ ਕਿਹਾ ਵੀ ਭਾਈ ਮੈਨੂੰ ਚਾਹ ਦੀ ਘੁੱਟ ਲਿਆ ਦੇ।
ਓਏ ਇੰਨਾ ਅੜਬ ਨਾ ਬੋਲਿਆ ਕਰ, ਕਦੇ ਪਿਆਰ ਨਾਲ ਵੀ ਬੋਲ ਪਿਆ ਕਰ।
ਹੜਬ ਬੋਲਾਂ ਕਿਉਂ ਨਾ? ਪਿਆਰ ਨਾਲ, ਉਹ ਵੀ ਤੇਰੇ ਨਾਲ ਬੋਲੂੰਗੀ ਮੈਂ। ਹੈ ਸ਼ਕਲ ਦੇਖੀ ਆ ਆਪਦੀ?
ਮੈਂ ਬੰਦਾ ਨਹੀਂ ਹੈਗਾ।
ਬੰਦਾ ਹੈ ਨਹੀਂ ਤੂੰ ਤਾਂ ਪਸ਼ੂਆਂ ਨਾਲੋਂ ਵੀ ਭੈੜਾ ਹੋਇਆ ਪਿਆ। ਸਾਰਾ ਦਿਨ ਮੇਰਾ ਦਿਮਾਗ ਚੱਕ ਦੇਣਾ ਉੱਚੀ ਉੱਚੀ ਬੋਲ ਬੋਲ।
ਓਏ ਓਏ ਤੂੰ ਬਣਾਤਾ ਮੈਨੂੰ, ਤੂੰ ਬਣਾਤਾ, ਬੰਦਾ ਤਾਂ ਮੈਂ ਹੈਗਾ ਸੀ, ਤੂੰ ਬਣਾਇਆ।
ਨਾ ਢਹਿ ਜਾਣਿਆ, ਮੈਨੂੰ ਐਂ ਦੱਸ ਮੈਂ ਤੈਨੂੰ ਕਾਹਦੇ ਨਾਲ ਬਣਾਤਾ? ਤੂੰ ਤਾਂ ਬੁੱਝ ਮੇਰੇ ਕਰਮਾਂ 'ਚ ਕਿੱਥੇ ਧਰਿਆ ਪਿਆ ਸੀ।
ਜਿੱਦੇ ਦੀ ਤੂੰ ਪੱਲੇ ਪਈ ਐ, ਸਾਰਾ ਕੁਝ ਭੁੱਲਣ ਲੱਗ ਗਿਆ।
ਆ ਤਾਂ ਨਾ ਵਿਚੋਲੇ ਦਾ ਬੇੜਾ ਬਹਿ ਗਿਆ ਨਾਈ ਦਾ, ਜਿਹਨੇ ਆ
ਲੈ ਹੁਣ ਚਾਹ 'ਚ ਮਿੱਠਾ ਘੱਟ ਪਾਇਆ, ਆਉਂਦਾ ਕੀ ਹੈ ਬਣਾਉਣਾ?
ਮਰ ਜਾਣਿਆ ਸ਼ੂਗਰ ਹੋ ਜਾਊਗਾ, ਮੁੜ ਕੇ ਇੱਥੇ ਮੰਜੇ 'ਚ ਪਿਆ ਚੁੱਕੀ ਜਾਏਗਾ।
ਤੇ ਤੂੰ ਇਲਾਜ ਕਰਾ ਦੀ ਜੇ ਸ਼ੂਗਰ ਹੋ ਗਿਆ।
ਨਾ ਮੈਂ ਦੱਸ ਕਿਹੜੀ ਇੱਥੇ ਕੰਜਰ ਦੀ ਕਮਾਈ ਹੈ ਜਿਹਦੇ ਨਾਲ ਤੇਰਾ ਇਲਾਜ ਕਰਾਉਂਗੀ? ਕੰਮ ਤਾਂ ਤੂੰ ਨਹੀਂ ਕਰਦਾ, ਡੱਕਾ ਤੋੜਦਾ ਨਹੀਂ, ਵਿਹਲਾ ਬੈਠਾ ਮੰਜੇ ਤੋੜਦਾ ਰਹਿਣਾ।
ਓਏ ਡੱਕਾ ਕਿਉਂ ਨਹੀਂ ਤੋੜਦਾ? ਇੰਨੀ ਤਾਂ ਕਮਾਈ ਕਰਦਾ ਤੂੰ, ਸੌਖੀ ਨਹੀਂ ਹੁਣ ਔਖੀ ਐ।
ਕੀ ਕਮਾਈ ਕਰਦਾ? ਆ ਮੇਰੇ ਪੇਕਿਆਂ ਦੇ ਸੂਟ ਆ ਜਿਹੜੇ ਮੈਂ ਪਾਈ ਫਿਰਦੀ ਆਂਗੀ। ਕਦੇ ਲਿਆ ਕੇ 10,000 ਫੜਾਇਆ ਵੀ ਲੈ ਭਾਈ ਤੂੰ ਜਿਹੜੀ ਚੀਜ਼ ਲੈਣੀ ਆ ਲੈ ਆ? ਕੋਈ 5000 ਵਾਲਾ ਸੂਟ ਹੀ ਲਿਆ। ਨਾ ਤੂੰ 5000 ਵਾਲਾ ਕੀ ਦਵਾਏਂਗਾ?
ਪਹਿਲਾਂ ਤੈਨੂੰ
ਤੇਰੇ ਤੋਂ 1000 ਵਾਲਾ ਸੂਟ ਨਹੀਂ ਲੈ ਕੇ ਦਿੱਤਾ ਜਾਂਦਾ ਮੈਨੂੰ।
ਓਏ ਲੈ ਕੇ ਦੇ ਦੂੰ, ਜੇ ਤੂੰ ਚੱਜ ਨਾਲ ਮੈਨੂੰ ਬੁਲਾਵੇਂਗੀ ਚਲਾਵੇਂਗੀ ਫੇਰ ਹੀ ਦਬਾਊਂਗਾ।
ਆ ਪੈਰ ਮੇਰੇ ਸੁੰਨੇ ਆ, ਚਾਂਦੀ ਦੀਆਂ ਤੇਰੇ ਤੋਂ ਹਜੇ ਤੱਕ ਝਾਂਜਰਾਂ ਨਹੀਂ ਕਰਾ ਕੇ ਦਿੱਤੀਆਂ ਗਈਆਂ।
ਝਾਂਜਰਾਂ ਤਾਂ ਅੱਜ ਹੀ ਕਰਵਾ ਲੈਣਾ, ਚੱਲ ਜੇ ਪਿਆਰ ਨਾਲ ਬੋਲੇਂਗੀ ਫੇਰ ਬਣੂਗਾ।
2 ਸਾਲ ਹੋ ਗਏ ਤੇਰੇ ਲੜ ਲੱਗੀ ਨੂੰ, ਸ਼ਰਮ ਆਉਣੀ ਚਾਹੀਦੀ ਆਪ ਹੀ ਬੰਦੇ ਨੂੰ।
ਓਏ 2 ਸਾਲਾਂ 'ਚ ਤਾਂ ਮੇਰਾ ਚਿਹਰਾ ਬਦਲਦਾ, ਤੂੰ ਤਾਂ ਉਹੇ ਜਿਹੀ ਦੇ ਉਹੇ ਜਿਹੀ ਪਈ ਐ।
ਮਰ ਜਾਣਿਆ, ਤੇਰਾ ਚਿਹਰਾ ਹੀ ਬਦਲਿਆ, ਹਜੇ ਤੇਰਾ ਕੁਛ ਹੋਰ ਨਹੀਂ ਬਦਲਿਆ। ਮੇਰੇ ਤੋਂ ਕੁਛ ਹੋਰ ਨਾ ਸੁਣ ਲਈ। ਤੂੰ ਚਾਹ ਝੁਲਸਣੀ ਆ ਝੁਲਸਲਾ।
ਓਏ ਚੰਗਾ ਮੈਨੂੰ ਚਾਹ ਨਾਲ ਪਰੌਂਠਾ ਤਾਂ ਗਾਲ ਦੇ ਹੁਣ ਲਿਆ ਦੇ, ਕੱਲੀ ਚਾਹ ਫੜਾਤੀ।
ਪਰੌਠੇ ਨੂੰ ਤੂੰ ਇੱਥੇ ਦੇਸੀ ਘਿਓ ਦਾ ਪੀਪਾ ਲਿਆ ਕੇ ਧਰਿਆ ਗਾ।
ਉਹ ਮੈਂ ਜਾਣਾ ਕੋਈ ਇੱਥੇ, ਇੰਨਾ ਨਾ ਬੋਲ, ਹੁਣ ਸੁਣ ਲੂਗਾ ਕੋਈ ਆਖੂ।
ਪਰੌਠੇ ਪਰੂਠੇ ਹੈ ਨਹੀਂਗੇ, ਸੁੱਕੀਆਂ ਰੋਟੀਆਂ ਖਾਣੀਆਂ ਦੋ ਲਿਆ ਦਿੰਨੀ ਆ ਚਾਰ ਧਰ ਕੇ, ਨਹੀਂ ਉਹ ਵੀ ਨਹੀਂ ਮਿਲਣੀਆਂ ਗਿਆ।
ਉਹ ਕੁਛ ਤਾਂ ਲਿਆ ਦੇ, ਮੈਂ ਤਾਂ ਫਸ ਗਿਆ।
ਕੁਛ ਤਾਂ ਲਿਆ ਦੇ ਨਾਲੇ ਹੋਰ।
ਸਾਰਾ ਦਿਨ ਉੱਡੂ ਉੱਡੂ ਕਰਦੀ ਫਿਰਦੀ ਰਹਿੰਦੀ ਐ। ਲੈ ਕੇ ਲੈ, ਜੇ ਬੋਲਦੇ ਆ ਤਾਂ ਮਾੜਾ ਵੱਜਦੇ ਆ, ਜੇ ਚਾਹ ਨੂੰ ਕਹਤਾ ਤਾਂ ਗੋਲੀ ਮੰਗੂ ਆਈ। ਕੰਜਰ ਦਾ ਇਹੀ ਟਾਈਮ ਮਾੜਾ ਕਹਿ ਲਿਆ, ਪੀ ਲੈ ਰੁੱਖੀ ਸੁੱਖੀ। ਲੈ ਪੜ੍ਹੀ ਲਿਖੀ ਕਿਹੜੀ ਭਾਲੀ, ਇਹ ਤਾਂ ਮੈਥੋਂ ਭਾਲਦੀ ਐ ਸਾਰਾ ਕੰਮ।
ਨਾ ਹੁਣ ਇੱਥੇ ਕੀ ਬੜਬੜ ਕਰੀ ਜਾਂਦਾ? ਚਾਹ ਝੁਲਸ ਨਹੀਂ ਜਾਂਦੀ ਤੇਰੇ ਤੋਂ?
ਓਏ ਪੀਣਾ ਤੱਤੀ ਐ ਬੈਰ ਨੇ।
ਹੁਣ ਤੇਰਾ ਹਲਕ ਮੱਚਦਾ ਹੋਊਗਾ। ਨਾਲੇ ਗੱਲ ਸੁਣ ਲੈ ਮੇਰੀ, ਉਹ ਤਾਂ ਮੈਂ ਹੁਣ ਦੇਖ ਕੇ ਆਈ ਆ, ਮੈਨੂੰ ਭੁਲੇਖਾ ਲੱਗਿਆ ਕਿਤੇ ਰੋਟੀ ਪੱਕੀ ਪਈ ਆ।
ਹੋਰ ਹੁਣ
ਰੋਟੀਆਂ ਤਾਂ ਹਜੇ ਪਕਾਉਣ ਵਾਲੀਆਂ, ਤੂੰ ਉਹ ਕੰਮ ਕਰਿਆ ਜਿਹੜਾ ਕਰਕੇ ਆਉਣਾ ਆਪਦਾ।
ਚੱਲ ਫਿਰ ਮੈਨੂੰ ਭੁੱਕੀ ਦਾ ਕਾਲਡ ਲਾ ਲਾਂ ਦੇ ਉੱਧਰ ਜਾ ਕੇ।
ਬਸ ਇਹੀ ਖਾਣੀ ਆਉਂਦੀ ਹੈ ਤੈਨੂੰ, ਹੋਰ ਤਾਂ ਕੋਈ ਕੰਮ 'ਚ, ਘਰ ਦੇ ਕੰਮਾਂ 'ਚ ਤੇਰਾ ਧਿਆਨ ਨਹੀਂ।
ਉਹ ਮੇਰੀ ਗੱਲ ਸੁਣ।
ਕਿੱਦਣ ਦਾ ਕਿਹਾ ਤੈਨੂੰ ਉਹ ਮਿਸਤਰੀ ਪੁੱਛ ਲਓ, ਕੰਧ ਕੱਢਣ ਵਾਲੀ ਪਈ ਆ ਵੀ ਮਿਸਤਰੀ ਲਾ ਲਾ, ਮਿਸਤਰੀ ਲਾ ਲਾ, ਪਰ ਕਾਹਨੂੰ?
ਓਏ ਲਾ ਲਾਂਗੇ ਲਾ ਲਾਂਗੇ, ਸਿਰ ਤਾਂ ਟੁੱਟੀ ਜਾਂਦਾ, ਹੋਰ ਹੀ ਮਰੀ ਜਾਂਦੀ ਐ।
ਸਿਰ ਟੁੱਟੀ ਜਾਂਦਾ ਨਾਲੇ ਹੋਰ। ਹਜੇ ਤਾਂ ਤੇਰਾ ਮਰ ਜਾਣਾ ਸਿਰ ਹੀ ਟੁੱਟਿਆ, ਤੂੰ ਸ਼ੁਕਰ ਕਰ ਤੇਰਾ ਕੁਛ ਹੋਰ ਨਹੀਂ ਟੁੱਟਿਆ ਹੈਗਾ। ਹੂੰ।
ਚਾਹ ਤਾਂ ਬਣਾ ਕੇ ਮੈਂ ਪਾ ਲਈ ਥਰਮੋਸ 'ਚ। ਚੱਲ ਜੇਠ ਨੂੰ ਨਾ ਅੱਜ ਕੱਪ 'ਚ ਹੀ ਚਾਹ ਪਿਆਉਣੀ ਆ। ਨਾ ਪਿੰਡ ਦੀਆਂ ਬੁੜੀਆਂ ਤਾਂ ਮੇਰੇ ਕੋਲੇ ਆ ਚਾਚੀ ਵਰਗੀਆਂ ਗੱਲਾਂ ਕਰਦੀਆਂ ਸੀ, ਕਹਿੰਦੀਆਂ ਕੁੜੇ ਤੇਰਾ ਜੇਠ ਕਿਸੇ ਕੰਮ ਦਾ ਨਹੀਂ ਹੈਗਾ, ਪਰ ਜੇਠ ਦੀਆਂ ਤਾਂ ਪੰਜੇ ਉਂਗਲਾਂ ਘਿਓ 'ਚ ਲੱਗਦੀਆਂ ਨੇ ਮੈਨੂੰ। ਲੈ ਸੋਨੇ ਦੀ ਚੈਨ ਮੇਰੇ ਵਾਸਤੇ ਲੈ ਕੇ ਆਇਆ। ਨਾ ਇਹਨੂੰ ਮਰ ਜਾਣੇ ਨੂੰ ਕਿਵੇਂ ਪਤਾ ਲੱਗ ਗਿਆ ਵੀ ਇਹਦੇ ਭਾਈ ਨੇ ਵਿਆਹ ਕਰਾ ਲਿਆ? ਦੇਤੀ ਹੋਣੀ ਆ ਪਿੰਡ ਦੇ ਕਿਸੇ ਬੰਦੇ ਨੇ ਕੰਸੋ। ਚੱਲ ਇੱਕ ਤਾਂ ਮੈਂ ਐਂ ਸੋਚਦੀ ਆ ਵੀ ਆ ਮੇਰੇ ਵਾਲੇ ਇੱਕ ਝੁੱਡੂ ਤੋਂ ਨਾ ਨਿਕੰਮੇ ਤੋਂ ਕੁਛ ਨਹੀਂ ਹੋਇਆ ਹਜੇ ਤੱਕ, ਇਹ ਤੋਂ ਤਾਂ ਨਾ ਮੈਨੂੰ ਚਾਂਦੀ ਦੀਆਂ ਚੂੜੀਆਂ ਵੀ ਨਹੀਂ ਕਰਾ ਕੇ ਦਿੱਤੀਆਂ ਗਈਆਂ ਆ। ਜੇ ਕਿਤੇ ਜੇਠ ਨਾਲ ਮੇਰੀ ਕੁੰਡੀ ਅੜ ਗਈ ਫੇਰ ਤਾਂ ਬਸ ਵਾਰੇ ਨਿਆਰੇ ਹੋ ਜਾਣਗੇ। ਹਾਂ ਸੁੰਨੇ ਪੈਰ ਲਈ ਫਿਰਦੀ ਆਂਗੀ, ਇੱਕ ਵਾਰੀ ਗੱਲ ਤਾਂ ਮੈਂ ਕਰਕੇ ਦੇਖਦੀ ਹਾਂ, ਨਾਲੇ ਇਹਨੂੰ ਝਾਊਂ ਜੇ ਨੂੰ ਕੀ ਪਤਾ ਲੱਗਣਾ, ਇਹਨੂੰ ਤਾਂ ਮੈਂ ਭੇਜ ਦੂੰਗੀ ਕੰਮ ਧੰਦੇ ਕਿਤੇ। ਲੈ ਚਾਹ ਨੂੰ ਡਿੱਕੀ ਜਾਂਦਾ ਹੋਣਾ ਗਾ, ਚਾਹ ਫੜਾ ਆਵਾਂ ਪਹਿਲਾਂ। ਲੈ ਚਾਹ ਵੀ ਲੌਂਗ ਇਲਾਇਚੀਆਂ ਵਾਲੀ ਸਪੈਸ਼ਲ ਬਣਾ ਕੇ ਦਿੱਤੀ ਹੈ, ਜਿਹੜਾ ਪੀ ਕੇ ਨਾ ਇੱਕਦਮ ਖੁਸ਼ ਹੋ ਜਾਊਗਾ।
ਹੋਰ ਭਰਜਾਈ, ਮੈਂ ਬਾਹਲੀ ਟਾਈਮ ਲਾਤਾ ਚਾਹ ਨੂੰ।
ਭਰਜਾਈ ਤਾਂ ਠੀਕ ਆ, ਸਪੈਸ਼ਲ ਤੇਰੇ ਵਾਸਤੇ ਲੌਂਗ ਇਲਾਇਚੀਆਂ ਵਾਲੀ ਚਾਹ ਬਣਾਈ ਹੈ। ਨਾਲੇ ਤੂੰ ਇੱਥੇ ਕੀ ਕਰਦਾ ਫਿਰਦਾ? ਮੈਂ
ਆ ਮੈਂ ਤਾਂ ਪਾਣੀ ਜਿਹਾ ਪੀਣ ਆਉਂਦਾ ਸੀ, ਤੂੰ ਤਾਂ ਪਾਣੀ ਵੀ ਨਹੀਂ ਪਿਆਇਆ ਹੈਗਾ।
ਓਹੋ ਮੇਰਾ ਨਾ ਕੀ ਦੱਸਾਂ, ਤੇਰੇ ਆ ਬਾਈ ਨੂੰ ਦੇਖ ਕੇ ਨਾ ਬੀਪੀ ਨਾ ਇੱਕਦਮ ਹਾਈ ਹੋ ਜਾਂਦਾ, 100 ਤੇ ਸੂਈ ਚੜ ਜਾਂਦੀ ਆ। ਪਾਣੀ ਮੈਂ ਲੈ ਹੋਰ
ਕੈਲੇ ਨੂੰ ਦੇਖ ਕੇ ਕੀ ਗੱਲ ਹੋ ਗਈ ਕੁੜੇ? ਖੈਰ ਸੁੱਖਾਂ?
ਗੱਲ ਤਾਂ ਕੀ ਹੋਣੀ ਸੀ, ਹੁਣ ਮੈਂ ਤੈਨੂੰ ਕੀ ਦੁੱਖ ਦੱਸਾਂ ਆਪਦੇ, ਨਾ ਤਾਂ ਕੋਈ ਕੰਮ ਧੰਦਾ ਕਰਦਾ।
ਇੱਥੇ ਆ ਮੈਂ, ਇੱਥੇ ਆ, ਦੱਸੇ ਜਾਈ ਬਿੱਲੀ ਬਹਿ ਕੇ, ਰਾਤ ਨੂੰ ਕਰਾਂਗੇ ਦੁੱਖ ਸੁੱਖ ਆਪਾਂ ਸਾਂਝੇ।
ਚੱਲ ਕੋਈ ਨਾ, ਹੁਣ ਤੂੰ ਆ ਚਾਹ ਲੈ ਕੇ ਚੱਲ, ਮੈਂ ਤੇਰੇ ਵਾਸਤੇ ਪਾਣੀ ਦਾ ਗਲਾਸ ਲੈ ਕੇ ਆਉਣੀ ਆ ਠੰਡਾ ਆ।
ਹਾਂ ਐ ਐ ਠੀਕ ਹੈ, ਮੈਨੂੰ ਕੱਪੀ ਚ ਮਿਲ ਗਈ ਬਾਹਲੀ ਵਧੀਆ।
ਲੈ ਇਹਦੇ ਚ ਲੈ ਜਾਂਦਾ ਟਰੇ ਚ ਕਮਲਿਆ।
ਖਰ ਤੇਰੇ ਹੱਥ ਦੀ ਤਾਂ ਤੂੰ ਭਾਵੇਂ ਜ਼ਹਿਰ ਦੇ ਦੇ, ਮੈਂ ਕਹਿਣਾ ਉਹੀ ਮੈਨੂੰ ਸਰੂਰ ਦੇ ਦੇ।
ਚੱਲ ਚੰਗਾ ਚਾਹ ਤੂੰ ਚੱਲ, ਮੈਂ ਲੈ ਕੇ ਆਉਣੀ ਪਾਣੀ ਦਾ ਗਲਾਸ।
ਹੈਂ ਹਾਂ ਲੈ ਲੈ ਲੈ, ਇਹ ਤਾਂ ਬਣ ਗਈ ਗੱਲ। ਐਵੇਂ ਕਹੀ ਜਾਂਦੇ ਸੀਗੇ ਹਨਾ, ਐਂ ਮਾੜੀ ਜਿਹੀ ਚੰਗੀ ਐ, ਸਮਝਣ ਵਾਲਾ ਬੰਦਾ ਚਾਹੀਦਾ ਗਾ ਜਨਾਨੀ ਨੂੰ। ਹੈ ਇੱਥੇ ਚੰਗਾ ਮਾੜਾ ਕੀ ਹੈਗਾ? ਵਾਹਿਗੁਰੂ।
ਲੈ ਫੜ, ਪਹਿਲਾਂ ਪਾਣੀ ਪੀ ਲਾ ਹੁਣ।
ਆ ਚੀਜ਼ ਨੂੰ ਤਰਸਿਆ ਪਿਆ ਸੀ ਮੈਂ ਭਰਜਾਈ, ਆਹ ਚੀਜ਼ ਨੂੰ।
ਬਸ ਰਹਿਣ ਦੇ, ਤੂੰ ਨਾ ਮੇਰੇ ਨਾਲ ਜ਼ਿਆਦਾ ਮਸਕਰੀਆਂ ਜਿਹੀਆਂ ਨਾ ਕਰ, ਚਾਹ ਪੀਣੀ ਆ ਪੀ ਲਾ। ਕਿਉਂ ਮੇਰਾ ਮਨ ਦੁਖੀ ਕਰਦਾ, ਮੈਂ ਤਾਂ ਪਹਿਲੀ ਬਥੇਰੀ ਦੁਖੀ ਰਹਿੰਦੀ ਆ।
ਓਹੋ, ਸੁੱਖ ਵੀ ਦੇਉਂ ਤੇਰੇ, ਦੁੱਖ ਵੀ ਸੁਣੂ।
ਬਸ ਦੁੱਖ ਤਾਂ ਮੇਰੇ ਸੁਣਨ ਵਾਲੇ ਨੇ ਨਹੀਂ ਸੁਣੇ, ਤੂੰ ਕਿੱਥੇ ਮੇਰੇ ਦੁੱਖ ਸੁਣ ਲੇਗਾ?
ਐ ਆ ਭਰਜਾਈ ਗੱਲ ਆ।
ਮੈਂ ਤਾਂ ਰੋਨੀ ਆ ਉਹਦੀ ਕਿਸਮਤ ਨੂੰ ਵੀ ਇਹ ਕਿੱਥੇ ਚੌਰਾ ਮੇਰੇ ਕਰਮਾਂ 'ਚ ਧਰਿਆ ਪਿਆ ਸੀ, ਮੇਰੇ ਲੜ ਲਾਤਾ ਇਹੋ ਜਿਹਾ।
ਓਹੋ ਆ ਗੱਲ ਤਾਂ ਸੁਣ ਲੈ
ਇਹ ਤਾਂ ਨਾ ਸਾਡੇ ਪਿੰਡ ਵਾਲੇ ਨਾਈ ਦਾ ਵਿਚੋਲੇ ਦਾ ਬੇੜਾ ਬਹਿ ਗਿਆ, ਜਿਹਨੇ ਆ ਮੇਰੇ ਕਰਮਾਂ 'ਚ ਇੱਕ ਝੁੱਡੂ ਮਗਰ ਲਾਤਾ।
ਹੁਣ।
ਉਦੋਂ ਤਾਂ ਕਹਿੰਦਾ ਸੀ, ਕਹਿੰਦਾ ਮੁੰਡਾ ਤਾਂ ਬਲਾਈ ਤਕੜੇ ਘਰ ਦਾ ਗਾ, ਕਿ ਬਾਰਡਰ ਬਾਕਸ 'ਚ ਜੌਬ ਕਰਦਾ। ਉਹ ਜਿਹੜੇ ਕੀ ਕਹਿੰਦੇ ਹੁੰਦੇ ਆ, ਮੈਨੂੰ ਤਾਂ ਇਹ ਨਹੀਂ ਪਤਾ ਉੱਥੇ ਕੀ ਟੂਟੀਆਂ ਟਾਟੀਆਂ ਆ ਚਲਾਉਂਦੇ ਹੁੰਦੇ ਆ, ਛੱਡਦੇ ਆ ਪਾਣੀ।
ਉਹ ਬਾਰਡਰ ਬਾਕਸ ਤੇ ਕਾਹਨੂੰ ਜੌਬ ਕਰਦਾ ਸੀ?
ਉਹ ਬਾਲ ਜਾਂ ਨਹੀਂ ਬਦਲਦੇ ਹੁੰਦੇ ਚਾਬੀ ਜੀ ਪਾ ਕੇ, ਉਹ ਕਿਸੇ ਨੇ ਕਹਿਤਾ, ਕਹਿੰਦੇ ਮਹੀਨਾ ਕੁ ਲੱਗ ਜਾਏ ਯਾਰ, ਮੈਂ ਕਿਤੇ ਉਹ ਬਿਮਾਰ ਬਮੂਰ ਹੋ ਗਿਆ, ਉਹਦੀ ਘਰ ਵਾਲੀ ਦੇ ਜਾਪਾ ਹੋਣ ਵਾਲਾ ਸੀ, ਉਹ ਆਪਦੇ ਸਹੁਰੀ ਵਗ ਗਿਆ ਲੈ ਕੇ ਹੈਂ ਉਹਨੂੰ, ਤੇ ਉਹਦੀ ਥਾਂ ਤੇ ਲੱਗਿਆ ਹੋਇਆ ਸੀਗਾ, ਸਾਰਾ ਤਾਂ ਪਿੰਡ ਡਬੋਤਾ ਸੀਗਾ ਇਹਨੇ।
ਹਾਂ। ਹੂੰ। ਹਾਏ ਮੈਂ ਮਰ ਜਾ, ਤੇ ਉਹੀ ਕਹੀ ਗਿਆ ਕਿ ਮੈਂ ਤਾਂ ਜੌਬ ਕਰਦਾਂਗਾ, ਮੈਂ ਤਾਂ ਸੱਚੀ ਲੱਗਿਆ ਹੋਇਆ। ਮੇਰੇ ਤਾਂ ਮਾਂ ਪਿਓ ਨੇ ਤਾਂ ਇਹਦੇ ਲੜ ਲਾਤਾ ਵੀ ਚੱਲ ਮੁੰਡਾ ਭਾਈ।
ਐ ਫਿਰ ਜੇ ਇੰਨਾ ਕੁ ਮਸਾਲਾ ਨਾਲ ਆਉਂਦਾ, ਤੂੰ ਕਿੱਥੋਂ ਇੱਥੇ ਝਾਂਜਰਾਂ ਸਣਕਾਉਂਦੀ ਹੈ?
ਸਹੀ ਗੱਲ ਆ, ਮੈਂ ਤਾਂ ਨਾ ਹੁਣ ਸੱਚੀ ਬਾਹਲਾ ਰੋਨੀ ਆਪਦੀ ਕਿਸਮਤ ਨੂੰ ਵੀ ਮੇਰੇ ਕਰਮਾਂ 'ਚ ਹੀ ਧਰਿਆ ਪਿਆ ਸੀ। ਹਾਂ, ਉੱਤੋਂ ਰੱਬ ਵੀ ਨਹੀਂ ਮੇਰੀ ਤਾਂ ਸੁਣਦਾ ਹੈਗਾ ਗਾ।
ਸੁਣ ਲਈ ਹੁਣ, ਸੁਣ ਲਈ, ਮੈਂ ਸੁਣ ਲਈ, ਰੱਬ ਨੇ ਸੁਣ ਲਈ, ਇੱਕੋ ਗੱਲ ਆ। ਚਾਹ ਬੜੀ ਸਵਾਦ ਆ।
ਬਸ ਰਹਿਣ ਦੇ, ਤੂੰ ਵੀ ਉਸੇ ਦਾ ਖੂਨ ਹੀ ਆ, ਉਸੇ ਦੀ ਕਰਾਏਂਗਾ ਤੂੰ, ਮੇਰੀ ਥੋੜੀ ਕਰਾਏਂਗਾ।
ਤੇਰੀ ਕਰਾਉਂ ਲੈ, ਭਾਵੇਂ ਗਾਰ ਚ ਖੜਾ ਲਈ ਇੱਕ ਲੱਤ ਤੇ, ਸਾਰਾ ਦਿਨ ਖੜਾ ਰਹੂੰ
ਬਸ ਤੁਹਾਡੇ ਕੋਲ ਨਾ ਕੱਲੀ ਤੁਹਾਡੀ ਜ਼ਬਾਨ ਹੁੰਦੀ ਆ, ਪਰ ਖਾਣ ਖੂਨ ਵਾਲੇ ਚੱਕਰ ਤੋਂ।
ਨਾ। ਤੈਨੂੰ ਮੈਂ ਉਹ ਲਿਆ ਕੇ ਦਿੱਤਾ ਸੀਗਾ, ਤੈਨੂੰ ਉਹ ਪਸੰਦ ਨਹੀਂ ਆਇਆ? ਸੱਚੋਂ ਨਹੀਂ ਆਇਆ? ਐ ਪੈਸੇ ਤਾਂ ਖਾਸੇ ਲੱਗ ਗਏ ਮੇਰੇ।
ਪਸੰਦ ਤਾਂ ਮੈਨੂੰ ਆ ਗਿਆ ਸੀਗਾ, ਪਰ
ਅੱਛਾ, ਅੱਖ ਜੀ ਤਾਂ ਦੇਖ ਲਈ ਸੀ ਮੈਂ ਤੇਰੀ, ਮਹਾ ਹਾਂ ਜੀ ਤਾਂ ਕਰ ਗਈ।
ਤੂੰ ਤਾਂ ਮੇਰੇ ਦਿਲ ਦੀਆਂ ਰਮਜ਼ਾਂ ਪੜ੍ਹ ਲੈਨਾ ਵੇ।
ਓਏ ਹੋਰ ਕੀ ਹੁੰਦਾ ਹੈ, ਉਹ ਤਾਂ ਮੈਨੂੰ ਜਨਾਨੀ ਨਹੀਂ ਜੁੜੀ, ਨਹੀਂ ਮੈਂ ਸਿਰ ਤੇ ਬਿਠਾ ਕੇ ਰੱਖਦਾ। ਬਸ ਫਿਰ ਆਏ ਹੋਊਗਾ ਵੀ ਹੁਣ ਕਿੱਥੇ ਕੀ ਕਰਾਂਗੇ ਜਨਾਨੀ ਤੋਂ, ਕਿੱਥੇ ਜਵਾਕ ਪਾਲਾਂਗੇ, ਗੋਡੇ ਗਿੱਟੇ ਆਪਦੇ ਖੜਨਗੇ।
ਪਰ ਮੈਂ ਪਤਾ ਕਿਉਂ ਤੈਨੂੰ ਮਨਾ ਕਰਤਾ ਸੀਗਾ, ਕਿਉਂ ਨਹੀਂ ਮੈਂ ਲਈ ਤੇਰੇ ਤੋਂ ਚੈਨ ਜੀ ਹਨਾ?
ਹਾਂ,
ਮੈਨੂੰ ਐ ਸੀ ਜੇ ਇਹਨੂੰ ਕਲੇਸੀ ਨੂੰ ਪਤਾ ਲੱਗ ਗਿਆ ਨਾ, ਨਾਲੇ ਤਾਂ ਤੇਰੇ ਨਾਲ ਕਲੇਸ਼ ਕਰੂ, ਨਾਲੇ ਮੇਰੇ ਨਾਲ ਕਲੇਸ਼ ਕਰੂ, ਜ਼ਰੂਰੀ ਹੱਡ ਤੜਵਾਉਣੇ ਆ।
ਉਹ ਮੈਥੋਂ ਤਾਂ ਡਰਦਾ ਹੋ, ਚੱਲਦਾਗਾ ਹੁਣ ਤੂੰ ਦੇਖ
ਤੇਰੇ ਤੋਂ ਹੀ ਚੱਲਦਾ, ਮੇਰੇ ਤੋਂ ਕੋਈ ਨਹੀਂ ਚੱਲਦਾ। ਪੀ ਕੇ ਸ਼ਰਾਬ ਨਾ ਇੱਥੇ ਲਿਟੀ ਜਾਊਗਾ, ਕਲੇਸ਼ ਪਾ ਕੇ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਲਾ ਦਿੰਦਾ ਹੈਗਾ।
ਕੌੜਾ ਪਾਣੀ ਜਾਂ ਵੀ ਪੀ ਲਾਂਦਾ।
ਤੇ ਹੋਰ ਤਾਂ ਹੀ ਤਾਂ ਘਰ ਨਹੀਂ ਚੱਜ ਦਾ ਬਣਾਇਆ ਹੈਗਾ। ਜੇ ਇੰਨਾ ਇਹਦੇ 'ਚ ਹੋਵੇ ਕੱਢਣ ਪਾਉਣ ਨੂੰ, ਇਹਨੂੰ ਕੰਜਰ ਨੂੰ ਕਿੱਦਣ ਦਾ ਮੈਂ ਕਹੀ ਆ, 15 ਦਿਨ ਹੋ ਗਏ ਰੋਂਦੀ ਨੂੰ ਵੀ ਮਿਸਤਰੀ ਨੂੰ ਪੁੱਛ ਲਾ, ਉਹ ਬਾਹਰਲੀ ਕੰਧ ਡਿੱਗੀ ਪਈ।
ਮੈਂ ਤਾਂ ਐਂ ਕਹਿੰਦਾ ਸੀ ਭਰਜਾਈ, ਇਹਨੂੰ ਮੇਰੀ ਥਾਂ ਤੇ ਤੋਰ ਦੇ, ਮੈਂ ਇਹਦੀ ਥਾਂ ਤੇ ਇੱਥੇ ਰਹਿ ਪੈਣਾ, ਕੀ ਪਤਾ ਘਰ ਵਧੀਆ ਬਣ ਜੇ।
ਹਾਂ, ਬਸ ਰਹਿਣ ਦੇ ਤੂੰ, ਹੋਰ ਨਾ ਕੁਛ ਮੇਰੇ ਨਾਲ ਐਵੇਂ ਇਹਦੇ ਨਾਲ ਮੇਰਾ ਜੱਬ ਪਵਾ ਦੀ।
ਹੈਂ
ਇਹਨੇ ਤਾਂ ਇਹ ਕਹਿਣਾ ਤੂੰ ਹੀ ਕੁਛ ਕਿਹਾ ਹੋਊਗਾ ਮੇਰੇ ਭਾਈ ਨੂੰ, ਮੇਰੇ ਸਿਰ 'ਚ ਆ ਕੇ ਬੈਠਣਾ ਗਾ।
ਨਾ ਨਾ, ਮੈਂ ਕਰੂੰ ਗੱਲ ਇਹਦੇ ਨਾਲ ਫਿਰ। ਹੈਂ, ਮੈਂ ਕਿਸੇ ਲਵੇ ਜਾ ਕੇ ਆਊਂ, ਉਹਦੀ ਵੱਧ ਬਣਦਾ ਹੈਗਾ ਇਹ, ਉਹਦੇ ਲਵੇ ਉਹਨੂੰ ਕਹਿ ਕੇ ਆਊਂ ਮੈਂ।
ਰਹਿਣ ਦੇ ਤੂੰ ਜਾਣ ਨੂੰ, ਲੋਕ ਮੈਨੂੰ ਕਹਿਣਗੇ ਹੁਣ ਇਹਦੇ ਭਾਈ ਨੂੰ ਫਸਾ ਕੇ ਰੱਖ ਲਿਆ, ਪਹਿਲਾਂ ਇਹਨੂੰ ਕੰਜਰ।
ਹੈਂ, ਆਪਾਂ ਇੱਕ ਟੱਬਰਾਂਗੇ, ਲੈ ਭਾਈ ਭੂਈ ਦਾ ਕੀ ਹੋਇਆ ਲੈ। ਹੈਂ, ਫੇਰ ਆਪਾਂ ਲੋਕ
ਇੱਕ ਟੱਬਰ ਆਪਾਂਗੇ, ਲੋਕ ਨਹੀਂ ਨਾ ਸਮਝਦੇ, ਲੋਕ ਤਾਂ ਇੱਕ ਗੱਲ ਤੋਂ 100 ਗੱਲਾਂ ਬਣਾਉਣਗੇ ਵੀ ਹੁਣ ਛੜੇ ਜੇਠ ਨੂੰ ਮਗਰ ਲਾਈ ਫਿਰਦੀ ਆ।
ਭਰਜਾਈ ਤੈਂ ਲੋਕਾਂ ਤੋਂ ਟਿੰਡੀਆਂ ਲੈਣੀਆਂ ਨੇ, ਹੈ ਆਪਣਾ ਘਰ ਵਧੀਆ ਹੱਸਦਾ ਵਸਦਾ ਖੇਡੂਗਾ।
ਲੋਕਾਂ ਦਾ ਵੀ ਦੇਖਣਾ ਪੈਂਦਾ ਮਾਹੌਲ, ਮੈਨੂੰ ਤਾਂ ਇੱਥੇ ਜਿਉਣ ਨਹੀਂ ਦੇਣਾ।
ਨਾ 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 ਨਾ,
ਆਹ ਤੈਨੂੰ ਪਤਾ ਸੀਤੋ ਵਰਗੀਆਂ ਚਾਚੀ ਵਰਗੀਆਂ ਤਾਨੇ ਦੇ ਦੇ ਮਾਰ ਦੇਣੀ ਆ। ਕੁੜੇ ਜੇਠ ਕੀ ਹੁਣ ਤੇਰੇ ਕੋਲੇ ਕਰਦਾਗਾ, ਹੁਣ ਉਹਨੂੰ ਰੱਖੀ ਬੈਠੀ ਆ।
ਕੋਈ ਨਾ, ਮੈਂ ਆ ਗਿਆ ਹੁਣ, ਦੇਖੀ ਸਾਰਾ ਪਿੰਡ ਮੂਹਰੇ ਲਾ ਲੂੰਗਾ, ਹਿੱਕ ਤਣ ਕੇ ਤੁਰਿਆ ਕਰੀ ਤੂੰ, ਚੰਗਾ।
ਮੈਂ ਐਂ ਕਹਿੰਦਾ ਸੀਗਾ ਤੈਨੂੰ, ਮੈਂ ਏਸੀ ਚ ਨਾ ਪੈ ਜਾਂ ਤੇਰੇ ਵਾਲੇ ਚ ਘੰਟਾ ਕਾ ਮੁੜਕਾ ਜਾਂ ਖਾਸਾ ਆਈ ਆਉਂਦਾ ਭਰਜਾਈ।
ਕਿਹੜੀ ਹਿੱਕ ਤਣਤੀ ਹਾਂ। ਪੈ ਜਾ ਜਾ।
ਹੈ?
ਪੈ ਜਾ।
ਹਾਂ, ਜੇ ਆਉਣਾ ਹੋਇਆ ਤੂੰ ਵੀ ਆ ਜੀ।
ਕੋਈ ਨਾ, ਮੇਰੇ ਤਾਂ ਹਜੇ ਕੰਮ ਕਾਰ ਕਰਨ ਵਾਲੇ ਪਏ ਆ, ਮੈਂ ਕੰਮ ਕਾਰ ਨਿਬੇੜਦੀ ਆਂ।
ਨਿਮੇੜ ਲਾ ਕੰਮ ਕਰ, ਫਿਰ ਗੱਲਾਂ ਬਾਤਾਂ ਦੱਸੂ ਤੈਨੂੰ ਮੈਂ। ਬਾਹਰੇ ਤਾਂ ਬਾਹਲਾ ਕੁਛ ਹੋਈ ਜਾਂਦਾ ਹੈਗਾ, ਇੰਨੇ ਕਾਂਡ ਹੋ ਗਏ, ਤੈਨੂੰ ਕੋਈ ਖਬਰ ਨਹੀਂ।
ਮਰ ਜਾਣਿਆ, ਮੈਨੂੰ ਕਿਹੜਾ ਇਹਨੇ ਆਈਫੋਨ ਟੱਚ ਲੈ ਕੇ ਦਿੱਤਾ ਜਿੱਤੇ ਮੈਂ ਖਬਰਾਂ ਦੇਖਦੀ ਆਂ।
ਉਹ ਹੈ ਨਹੀਂਗਾ ਤੇਰੇ ਲਵੇ ਵੱਡਾ ਸਾਰਾ ਪੀਪਾ ਜਾ?
ਲੈ ਕੇ ਨਹੀਂ ਦਿੰਦਾ।
ਓਹੋ, ਮੈਨੂੰ ਦੱਸਦੀ, ਮੈਂ ਆਉਂਦਾ ਹੋਈ ਲਿਆਉਂਦਾ।
ਕਿਉਂ ਤੂੰ ਮੇਰੇ ਦੁੱਖਾਂ ਨੂੰ ਛੇੜਦਾ? ਮੇਰੇ ਮੂੰਹ ਚੋਂ ਕੁਛ ਹੋਰ ਨਿਕਲ ਜੂਗਾ। ਕਿਉਂ ਛੇੜਦਾ ਮੇਰੇ ਦੁੱਖਾਂ ਨੂੰ ਤੂੰ?
ਫਿਰ ਆਪਾਂ ਚੱਲੀਏ ਫਿਰ ਕਿਸੇ ਦਿਨੇ, ਮੈਂ ਉਹ ਵੀ ਲਿਆਤੀ ਆ ਚਿੱਟੀ ਐਕਟਿਵਾ ਨਵੀਂ ਲੈ ਲਈ ਆਪਾਂ ਚਾਰਜ ਵਾਲੀ।
ਤੂੰ ਚੱਲ ਕੋਈ ਨਾ, ਦੇਖਾਂਗੇ ਆਪਾਂ, ਜਾ ਤੂੰ ਆਰਾਮ ਕਰ ਲੈ ਹਜੇ।
ਹੈਂ, ਲੈ ਆਵਾਂਗੇ ਤੈਨੂੰ, ਕੋਈ ਗੱਲ ਨਹੀਂ, ਖਾਦੇ ਚ ਸਿਓ ਵਾਲਾ ਲਿਆ ਦੂੰਗਾ, ਫੇਰ ਕੀ ਹੁੰਦਾ, ਮੇਰੇ ਤੇ ਆਪਦੀ ਆ।
ਲੈ ਧੁੱਪ ਵੀ ਬਾਹਲੀ ਹੋਈ ਪਈ ਐ।
ਉਹ ਕਿਵੇਂ ਐ?
ਬੇ ਵਧੀਆ ਵਧੀਆ ਕਹਿ ਲਿਆ, ਤੂੰ ਕਿੱਧਰ ਜਾਨਾ ਟਾਪ ਗੇਅਰ ਪਾਈ ਹੈ?
ਓਏ ਟਾਪ ਗੇਅਰ ਕਿੱਥੇ ਪਾਇਆ, ਗੇਅਰ ਤਾਂ ਛੋਟੇ ਹੀ ਲਾਇਆ ਹੋਇਆ ਹੈ।
ਛੋਟਾ ਕਿਉਂ ਖਾਦਾ ਨੀ ਮਾਲ ਪੱਤਾ?
ਉਹ ਮੇਰੀ ਗੱਲ ਸੁਣ, ਤੇਰੀ ਭੈਣ ਨੇ ਤਾਂ ਦਿੱਤੇ ਨੀ ਗੇ, ਤੇਰੇ ਕੋਲੇ ਲੈ ਜਾਂਦਾ ਸੀ ਪੈਸੇ ਲੈਣ।
ਬੇ ਤੂੰ ਫਿਰ ਪਹਿਲਾਂ ਕਹਿੰਦੇ ਮਰਨੇ ਆ ਵੀ ਮੈਂ ਪੈਸੇ ਲੈਣ ਜਾਂਦਾ ਸੀ, ਤੇਰੀ ਭੈਣ ਨੇ ਤਾਂ ਦਿੱਤੇ ਨਹੀਂ ਤੇਰੇ ਤੋਂ ਲੈਣ। ਫਿਰ ਤੂੰ ਅੱਗੇ ਕਿਹੜਾ ਲਿਆਉਂਦਾ ਨਹੀਂ ਫੜ ਕੇ ਵਗ ਜਾਂਦਾ। ਤੂੰ ਐਂ ਕਰ, ਪੈਸੇ ਤਾਂ ਨਾ ਅੱਜ ਮੈਂ ਵੀ ਕਿਸੇ ਪਏ ਤਾਂ ਹੈਗਾ ਸੀ 5000 ਰੁਪਈਆ। ਗੱਲ ਕਰਨਾ ਕੋਈ ਡੱਡ ਭੈਣ ਆ ਗਈ, ਉਧਾਰੇ ਲੈ ਗਈ ਮੈਥੋਂ।
ਓਏ ਜਵਾਬ ਨਾ ਦੇ ਮੇਰਾ ਤਾਂ।
ਨਹੀਂ ਨਹੀਂ, ਮੇਰੀ ਗੱਲ ਤਾਂ ਸੁਣ, ਅੱਗੇ ਤੈਨੂੰ ਜਵਾਬ ਦਿੱਤਾ, ਤੇਰਾ ਹੱਲ ਤਾਂ ਕਰੂੰਗੀ। ਤੂੰ ਐਂ ਕਰ, ਤੇਰੇ ਬਾਈ ਦੇ ਡੱਬੇ 'ਚ ਪਈ ਆ ਚਮਚਾ ਕੁ, ਤੂੰ ਉਹੀ ਖਾਇਆ।
ਓਏ ਤੂੰ ਹੀ ਉਹੀ ਗੱਲ ਹੈ, ਕਹਿੰਦੇ ਤੂੰ ਹੀ ਮੇਰਾ ਖਿਆਲ ਰੱਖਦੀ ਐ, ਤਾਂ ਹੀ ਤੇਰੇ ਕੋਲੇ ਮੈਂ ਆਉਂਦਾ ਜਾਂਦਾ ਰਹਿਣਾ।
ਮੈਂ ਚੱਲ ਕੋਈ ਨਾ, ਮੈਂ ਤਾਂ ਐਂ ਸੋਚਦੀ ਆਂ ਕਿ ਦੋਨੇ ਭਾਈ ਸੀਗੇ ਵਧੀਆ, ਤੂੰ ਵਿਆਹ ਹੈ ਗਿਆ, ਚੱਲ ਤੁਹਾਡਾ ਘਰ ਵਸਦਾ ਹੋ ਗਿਆ, ਚੱਲ ਊਂ ਤਾਂ ਵਧੀਆ ਠੀਕ ਰਹਿੰਦੀ ਆ ਪ੍ਰੀਤ।
ਉਹ ਵਧੀਆ ਹੈਗਾ, ਟਾਈਮ ਪਾਸ ਜਾ ਹੋਈ ਜਾਂਦਾ।
ਟਾਈਮ ਪਾਸ ਕਿਉਂ ਹੋਈ ਜਾਂਦਾ, ਐਡੀ ਸੋਹਣੀ ਸੁਨੱਖੀ ਪੜ੍ਹੀ ਲਿਖੀ।
ਹੁਣ ਜਦੋਂ ਮਿਲਦੀ ਨਹੀਂ ਖਾਣ ਨੂੰ, ਉਹੀ ਗੱਲ ਆ, ਹੁਣ ਟਾਈਮ ਪਾਸ ਹੈ।
ਬੇ ਮਰਨਿਆ, ਬੇ ਮਰਨਿਆ, ਵਿਆਹਿਆ ਗਿਆ ਬੇ, ਹੁਣ ਤੂੰ ਆਹ ਕਾਲੀ ਨਾਗਣੀ ਜਾਂ ਭੁੱਕੀ ਛੱਡ ਕੇ ਜਨਾਨੀ ਗੱਲ ਹੋ ਜਾ, ਉਹ ਤੋਂ ਲੈ ਲਿਆ ਕਰ ਜਿਹੜਾ ਸਰੂਰ ਲੈਣਾ ਹੁੰਦਾਗਾ ਮਰਨਿਆ।
ਓਏ ਸਰੂਰ ਉਦੋਂ ਕਿੱਥੋਂ, ਜਦੋਂ ਖਾਧੀ ਹੋਵੇ ਫੇਰ ਲੱਗਦੀ ਐ, ਜੇ ਲੱਗਦਾ ਮਿੰਨੀ ਮਿੰਨੀ ਕਣੀ ਪੈਂਦੀ ਹੋਵੇ।
ਮਰਨ ਜੋਗਰਾ। ਬੇ ਭੁੱਕੀ ਖਾਦੇ ਬਿਨਾਂ ਤੇਤੋਂ ਕੁਛ ਹੁੰਦਾ ਨਹੀਂ ਫਿਰ ਮਰਨਿਆ।
ਮੈਥੋਂ ਕਿੱਥੇ ਹੁੰਦਾ ਗਾ ਹੁਣ, ਜਾਂ ਪਈ ਵੀ ਆ ਉੱਥੇ ਡੱਬੀ।
ਬੇ ਡੱਬਾ ਤਾਂ ਪਿਆਗਾ, ਉਹ ਗੱਲ ਕਰ ਤੂੰ ਸਾਰੀ ਨਾ ਖਾ ਜੀ, ਆਥਣੇ ਹੋ ਕਿਤੇ ਮੈਨੂੰ ਕੁੱਟਣ ਡਏ ਜੇ ਵੀ ਕਿਹਨੂੰ ਫੜਾਤੀ ਚੱਕ ਕੇ ਭੁੱਕੀ।
ਓਏ ਚਮਚਾ ਵਿੱਚ ਪਿਆ ਉਹਦੇ।
ਬੇ ਚਮਚਾ ਉੱਥੋਂ ਚੱਕ ਲਈ, ਬਾਹਰ ਖੁੱਲੇ ਹੀ ਪਿਆ। ਮੈਂ ਆਉਣੀ ਆ, ਮੈਂ ਮਾੜਾ ਜਿਹਾ ਪ੍ਰੀਤੋ ਕੋਲੇ ਜਾ ਆਵਾਂ।
ਚੱਲ ਮੈਂ ਲਾਉਣਾ ਪ੍ਰੀਤਾਂ ਫਿਰ ਅੱਜ।
ਬੇ ਜਾਹਾ, ਤੇਰਾ ਤਾਂ ਸਾਰਾ ਦਿਨ ਇਹੀ ਕੰਮ ਰਹਿੰਦਾ, ਮਰ ਜਾਣਾ ਨਾ ਹੋਵੇ ਲਾ ਹੈਂ। ਘਰੇ ਐਡੀ ਸੋਹਣੀ ਸੁਨੱਖੀ ਨਾਰ ਬੈਠੀ ਹੋਵੇ, ਬੰਦੇ ਦਾ ਦੇਖ ਦੇਖ ਲੂ ਕੰਡਾ ਖੜਾ ਹੁੰਦਾਗਾ, ਤੇ ਇਹ ਫਿਰਦਾ ਭੁੱਕੀਆਂ ਖਾ ਖਾ ਕੇ, ਤਾਂ ਹੀ ਤਾਂ ਜਨਾਨੀ ਨਹੀਂ ਖੜਦੀ। ਲੈ ਜਾ ਕੇ ਆਵਾਂ ਉਹਦੇ ਕੋਲੇ।